ਧੰਨ ਧੰਨ ਬਾਬਾ ਫਰੀਦ ਜੀ ਯਾਦ 'ਚ ਸਾਲਾਨਾ ਛਿੰਝ ਮੇਲਾ ਗ੍ਰਾਮ ਪੰਚਾਇਤ ਤੇਹਿੰਗ, ਦਸਮੇਸ਼ ਸਪੋਰਟਸ ਕਲੱਬ, NRIs ਤੇ ਸਮੂਹ ਨਗਰ ਨਿਵਾਸੀਆਂ ਦੇ ਸਹਿਯੋਗ ਨਾਲ 14 ਜਨਵਰੀ ਨੂੰ ਪਿੰਡ ਤੇਹਿੰਗ, ਤਹਿਸੀਲ ਫਿਲੌਰ, ਜ਼ਿਲ੍ਹਾ ਜਲੰਧਰ ਕਰਵਾਇਆ ਗਿਆ। ਇਸ ਸਾਲਾਨਾ ਛਿੰਝ ਮੇਲੇ 'ਚ ਪੰਜਾਬ ਦੇ ਕੋਨੇ-ਕੋਨੇ ਪਹਿਲਵਾਨਾਂ ਪਹੁੰਚ ਕੇ ਕੁਸ਼ਤੀਆਂ ਦੇ ਜੌਹਰ ਦਿਖਾਏ ਤੇ ਪਟਕੇ ਦੀ ਕੁਸ਼ਤੀ ਜੌਟੀ ਪਹਿਲਵਾਨ ਤੇ ਇਰਫਾਨ, ਦੂਜੇ ਨੰਬਰ ਪਟਕੇ ਦੀ ਕੁਸ਼ਤੀ ਗਾਮਾ ਤੁਲੇਤਾ ਤੇ ਜੱਸਾ ਬਾਹੜੇਵਾਲ, ਤੀਜੀ ਨੰਬਰ ਦੀ ਕੁਸ਼ਤੀ ਬਾਬਾ ਤੇਹਿੰਗ ਤੇ ਜਸਕਰਨ ਮਾਲੋ ਮਜਾਰਾ ਵਿਚਕਾਰ ਫਸਵਾਂ ਮੁਕਾਬਲਾ ਹੋਇਆ। ਇਸ ਮੌਕੇ ਪਹਿਲਵਾਨਾਂ ਦਾ ਨਕਦ ਰਾਸ਼ੀ ਤੇ ਯਾਦਗਾਰੀ ਚਿੰਨ੍ਹ ਦੇ ਕੇ ਪ੍ਰਬੰਧਕ ਨੇ ਸਨਮਾਨ ਕੀਤਾ। ਇਸ ਮੌਕੇ ਵਿਸ਼ੇਸ਼ ਦਾਨੀ ਵੀਰਾਂ, ਕਿਸਾਨ ਜਥੇਬੰਦੀਆਂ ਦੇ ਆਗੂਆਂ ਦਾ ਸਨਮਾਨ ਕੀਤਾ। ਇਸ ਮੌਕੇ ਨਿਰਮਲ ਸਿੰਘ ਜੱਜ ਸਰਪੰਚ ਪ੍ਰਬੰਧਕ ਨੇ ਪੰਜਾਬ ਵਾਸੀਆਂ ਨੂੰ ਅਪੀਲ ਕਬੱਡੀ ਕੱਪ, ਛਿੰਝ ਮੇਲੇ ਤੇ ਧਾਰਮਿਕ ਸਮਾਗਮ ਕਰਵਾਉਣ ਤਾਂ ਜੋ ਨੌਜਵਾਨ ਖੇਡਾਂ ਪ੍ਰਤੀ ਉਤਸ਼ਾਹ ਹੋ ਕੇ ਆਪਣੇ ਮਾਪਿਆਂ ਤੇ ਪੰਜਾਬ ਦਾ ਨਾਮ ਵਿਸ਼ਵ ਪੱਧਰ ਤੱਕ ਚਮਕਾਉਣ। ਇਸ ਮੌਕੇ ਜਤਿੰਦਰ ਸਿੰਘ ਸੰਧੂ ਪੰਚ, ਸ਼ਰਨਜੀਤ ਸਿੰਘ ਪੰਚ, ਜਸਵੀਰ ਸਿੰਘ ਪੰਚ, ਅਸਵਨੀ ਕੁਮਾਰ ਪੰਚ ਤੇ ਸਮੂਹ ਨਗਰ ਨਿਵਾਸੀ ਹਾਜ਼ਰ ਸਨ। ਪੱਤਰਕਾਰ ਅਜੇ ਸਿੰਘ ਨਾਗੀ, ਗੁਰਸ਼ਾਨ ਸਿੰਘ ਨਾਗੀ, ਮਨਪ੍ਰੀਤ ਸਿੰਘ ਰਾਜਾ ਸਾਹਿਬ ਦੀ ਤੇਹਿੰਗ ਤੋਂ ਵਿਸ਼ੇਸ਼ ਰਿਪੋਰਟ।
ਸੋ ਚਾਹੇ ਸਾਬਕਾ ਪੰਚ ਸਾਡੇ ਸੁਖਵੰਤ ਸਿੰਘ ਹੋਣੀ, ਗੁਰਿੰਦਰ ਸਿੰਘ ਹੋਣੀ।
ਕਰਦੇ ਇਰਫਾਨ ਦਾ, ਸਾਡੀ ਛੋਟੀ ਜਿਹੀ ਬੇਨਤੀ ਨੂੰ ਪ੍ਰਵਾਨ ਕਰਕੇ। ਉਹ ਕੌਣ ਆ ਗਿਆ? ਆ ਰੇਲਵੇ ਵਾਲਾ। ਪਿੱਛੇ ਹੋ ਜਾ ਟੀਟੀ, ਸਾਨੂੰ ਮਾਹੀਆ ਦੇਖਣ ਦੇ। ਹੁਣ ਤਾਂ ਕੁਸ਼ਤੀ ਦੇਖਾਂਗੇ, ਹੁਣ ਤਾਂ ਸਿਰੇ ਦਾ ਮੁਕਾਬਲਾ ਦੇਖਾਂਗੇ। ਮੈਂ ਬੇਨਤੀ ਕਰਾਂ ਸਮੁੱਚੀ ਪੰਚਾਇਤ ਨੂੰ, ਪ੍ਰਬੰਧਕ ਕਮੇਟੀ ਨੂੰ, ਅਖਾੜੇ 'ਚ ਆ ਕੇ ਨਗਰ ਖੇੜੇ ਦੀ ਸੁੱਖ ਸ਼ਾਂਤੀ, ਮਾਲ ਡੰਗਰ ਪਸ਼ੂ ਦੀ ਤੰਦਰੁਸਤੀ, ਫਸਲ ਬਾੜੀ ਦੀ ਖੁਸ਼ਹਾਲੀ, ਬਾਹਰ ਬੈਠੇ NRI ਵੀਰਾਂ ਦੀ ਚੜ੍ਹਦੀ ਕਲਾ ਵਾਸਤੇ ਝੰਡੀ ਦੀ ਵੱਡੀ ਕੁਸ਼ਤੀ ਸ਼ੁਰੂ ਕਰਾਈਏ। ਸਾਰੀ ਪ੍ਰਬੰਧਕ ਕਮੇਟੀ ਨੂੰ, ਸਰਪੰਚ ਸਾਹਿਬ, ਪੰਚਾਇਤ ਮੈਂਬਰਾਂ ਨੂੰ, NRI ਵੀਰਾਂ ਨੂੰ ਅਖਾੜੇ ਦੇ ਵਿੱਚ ਆਓ ਤੇ ਵੱਡੀ ਕੁਸ਼ਤੀ ਸ਼ੁਰੂ ਕਰਾਓ।
ਔਰ ਬਹੁਤ ਬਹੁਤ
ਢੋਲੀ, ਢੋਲੀ, ਢੋਲੀ ਬਾਹਰ। ਹੁਣ ਤੁਸੀਂ ਮੇਰੇ ਵੀਰ ਬੈਠ ਜਾਣਾ ਕਿ
ਹਾਂਜੀ, ਹੁਣ ਆਪਾਂ ਸੇਵਾਵਾਂ ਬਾਹਰ ਦੀ ਹੋ ਕੇ ਨਿਭਾਈਏ। ਸਾਡੇ ਢੋਲੀ ਵੀਰਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ। ਇੱਧਰ ਵੀਰ ਸਾਡਾ ਕਹਿ ਦਈਏ ਔਰ ਬਹੁਤ ਵੱਡਾ ਕਹਿੰਦੇ ਧੰਨਵਾਦ ਹੈ ਸਾਡਾ ਵੀਰ ਸੁੱਖਾ ਦੇ ਨਾਲ ਨਿੱਕੂ ਵੀਰ ਸਾਡਾ ਐਨ ਕਹਿ ਦਈਏ ਡੀਜੇ ਦੁਆਬਾ 99 ਵਾਲੇ ਵੀਰ ਸਾਡੇ ਤੇ।
ਰੇਲਵੇ ਦੇ ਵਿੱਚ ਵੱਡੀ ਜੌਬ ਕਰਦਾ ਹੈ ਤੇ ਅੱਜ ਵੱਡੀ ਕੁਸ਼ਤੀ ਜਿਹੜੀ ਹੈ, ਇਹ ਵੀ ਮਿੰਟਾਂ ਸਕਿੰਟਾਂ ਵਾਲੀ ਕੁਸ਼ਤੀ ਹੋ ਸਕਦੀ ਹੈ, ਕਿਉਂਕਿ ਮੱਲ ਦੋਨੋਂ ਹੀ ਸੁਪਰ ਡੂਪਰ ਹੈ, ਦੋਨੋਂ ਹੀ ਤਜਰਬੇਕਾਰ ਪਹਿਲਵਾਨ ਹੈ। ਪਤਾ ਨਹੀਂ ਲੱਗਣਾ ਮਿੰਟਾਂ ਸਕਿੰਟਾਂ 'ਚ ਕਿਹੋ ਜਿਹੀ ਗੱਲ ਬਣ ਜਾਣੀ ਹੈ। ਦੋਨਾਂ ਮੱਲਾਂ ਦੇ ਵਿੱਚ ਫੁੱਲ ਕਰੰਟ ਆ, ਫੁੱਲ।
ਵਾਕਈ ਕਹਿੰਦੇ ਫੁੱਲ ਕਰੰਟ ਹੈ, ਫੁੱਲ ਚਰਚਾ ਦੇ ਵਿੱਚ ਨੇ। ਬਾਬਾ ਫਰੀਦ ਜੀ ਦੇ ਨਾਮ ਤੇ ਹਰ ਸਾਲ ਛਿੰਝ ਮੇਲਾ ਹੁੰਦਾ ਮੇਰੇ ਵੀਰੋ। ਮਾਘੀ ਵਾਲੇ ਦਿਨ ਔਰ ਵੱਡੀਆਂ ਰੌਣਕਾਂ, ਵੱਡਾ ਇਕੱਠ ਹੈ ਛਿੰਝ ਮੇਲੇ ਤੇ। ਜਿਨ੍ਹਾਂ ਜਿਨ੍ਹਾਂ ਨੇ ਸਹਿਯੋਗ ਆਪਣੀ ਨੇਕ ਕਮਾਈ ਦੇ ਵਿੱਚੋਂ ਦਿੱਤਾ ਹੈ, ਉਹਨਾਂ ਦੇ ਖਜ਼ਾਨੇ ਭਰਪੂਰ ਰਹਿਣ। ਬਾਬਾ ਫਰੀਦ ਜੀ ਉਹਨਾਂ ਦੇ ਪਰਿਵਾਰ ਦੇ।
ਇਹ ਜੌਂਟੀ ਆ ਕਹਿੰਦੇ ਧੁਲੇਤੇ ਵਾਲਾ, ਆ ਰੇਲਵੇ ਦੇ ਵਿੱਚ ਅਫਸਰ ਆ। ਤੇ ਦੂਜੇ ਪਾਸੇ ਆ ਇਰਫਾਨ ਆ ਕਹਿੰਦੇ, ਆ ਅੰਗਰੇਜ਼ ਕਹਿੰਦੇ, ਇਰਾਨ ਦੀ ਧਰਤੀ ਤੋਂ ਚੱਲ ਕੇ ਅੱਜ ਸਾਡੇ ਛਿੰਝ ਮੇਲੇ 'ਚ ਪੁੱਜਿਆ। ਉੱਥੇ ਬਹੁਤ ਬਹੁਤ ਧੰਨਵਾਦ ਕਰਦੇ ਆ। ਸਾਡੇ ਛਿੰਝ ਮੇਲੇ 'ਚ ਵੱਡਾ ਮਾਣ ਸਤਿਕਾਰ ਸਾਡੇ ਵਪਾਰੀ ਜੀ, ਉਹ ਵੀ ਸਾਡੇ ਪੰਜਾਬੀ ਬੋਲਣ ਦਾ ਵੱਡਾ ਮਾਣ ਕਰਕੇ ਗਏ। ਸਤਿਗੁਰ ਦੀ ਰਹਿਮਤ ਹੋਈ ਹੈ। ਉੱਥੇ ਬਹੁਤ ਬਹੁਤ ਧੰਨਵਾਦ ਕਰਦੇ ਆ, ਜਿੱਥੇ ਸਰਪੰਚ ਸਾਹਿਬ ਦਾ, ਸਮੁੱਚੀ ਗ੍ਰਾਮ ਪੰਚਾਇਤ ਦਾ, ਨਗਰ ਤੇਹਿੰਗ ਦਾ, ਸਾਰੇ NRI ਵੀਰਾਂ ਦਾ, ਜਿਨ੍ਹਾਂ ਨੇ ਅੱਜ ਸਿਰੇ ਦਾ ਛਿੰਝ ਮੇਲਾ ਕਰਾਇਆ। ਇਹ ਇਲਾਕੇ ਦੀਆਂ ਦੰਗਲ ਕਮੇਟੀਆਂ ਨੂੰ ਇੱਕ ਵਧੀਆ ਸੁਨੇਹਾ ਭੇਜਿਆ। ਇਹ ਮੱਲ ਚੋਟੀ ਦੇ ਬੁਲਾਏ, ਕੁਸ਼ਤੀਆਂ ਸਿਰੇ ਦੀਆਂ ਕਰਾਈਏ, ਕੁਸ਼ਤੀਆਂ ਹਾਰ ਜਿੱਤ ਦੇ ਵਿੱਚ ਦਿਖਾਈਏ। ਆਹ ਸਿਰੇ ਦਾ ਮੁਕਾਬਲਾ ਦੋਨਾਂ ਪਹਿਲਵਾਨਾਂ ਵਿਚਕਾਰ ਝੰਡੀ ਦਾ ਚੱਲ ਰਿਹਾ। ਇਹਦਾ ਮੱਲ ਕੁਸ਼ਤੀ ਜਿੱਤਦਾ, ਸ਼ੱਕ ਤਾਂ ਰਹਿਣੀ ਹੈ। ਇਹ ਤੇਹਿੰਗ ਦਾ ਛਿੰਝ ਮੇਲਾ, ਧੱਕ ਤਾਂ ਪੈਣੀ ਹੈ। ਨਗਰ ਦਾ, ਬਾਹਰ ਬੈਠੇ ਸਾਰੇ NRI ਵੀਰਾਂ ਦਾ, ਇਲਾਕੇ ਤੋਂ ਆਏ ਹੋਏ ਸਾਰੇ ਸਰਪੰਚ ਸਾਹਿਬ, ਲੰਬੜਦਾਰਾਂ ਦਾ ਤੇ ਸਾਰੇ ਨਗਰ ਨੂੰ ਅੱਜ ਲੱਖ ਲੱਖ ਵਧਾਈਆਂ। ਜਿੱਥੇ ਮਾਘੀ ਦਾ ਪਵਿੱਤਰ ਦਿਹਾੜਾ ਹੈ, ਲੋਹੜੀ ਦਾ ਪਵਿੱਤਰ ਦਿਹਾੜਾ, ਸਾਰਾ ਨਗਰ ਇਸੇ ਤਰ੍ਹਾਂ ਪਰਮਾਤਮਾ ਚੜ੍ਹਦੀ ਕਲਾ ਰੱਖੇ 2026 ਦੀਆਂ। ਅੱਜ ਤੋਂ ਸਾਡੀ ਪੰਚਾਇਤ ਨੇ, ਨਗਰ ਨੇ ਫੇਰ ਤਿਆਰੀਆਂ ਕਰ ਦੇਣੀਆਂ ਕਿ 2026 ਦੇ ਵਿੱਚ ਫੇਰ ਵੱਡਾ ਦੰਗਲ ਜਿਹੜਾ ਮਾਘੀ ਦੇ ਪਵਿੱਤਰ ਦਿਹਾੜੇ ਤੇ ਤੇਹਿੰਗ ਦੀ ਧਰਤੀ ਤੇ ਕਰਾਵਾਂਗੇ। ਚੋਟੀ ਦੇ ਪਹਿਲਵਾਨਾਂ ਨੂੰ ਸੱਦੇ ਪੱਤਰ ਦੇ ਕੇ ਬੁਲਾਵਾਂਗੇ, ਕੁਸ਼ਤੀ ਦੇ ਆਰ ਪਾਰ ਦੇ ਫੈਸਲੇ ਦਿਖਾਵਾਂਗੇ। ਸਾਡੇ ਪੋਲੂ ਵਪਾਰੀ ਬੱਛੋਵਾਲ, ਉਹਨਾਂ ਦਾ ਵੀ ਧੰਨਵਾਦ, ਜਿਨ੍ਹਾਂ ਨੂੰ ਅੱਜ ਇਸ ਕੁਸ਼ਤੀ ਤੇ, ਚੱਲਦੀ ਕੁਸ਼ਤੀ ਦੇ ਜੇਤੂ ਪਹਿਲਵਾਨ ਵੱਲੋਂ ਸੋਨੇ ਦੀ ਮੁੰਦੀ ਦਿੱਤੀ ਜਾਣੀ ਹੈ। ਉਹ ਤੇ ਸਾਡੇ ਇੰਦਰਜੀਤ ਕਲੇਰ ਇਟਲੀ ਵਾਲੇ ਵੀਰਾਂ ਵੱਲੋਂ 5000 ਰੁਪਇਆ ਦਿੱਤਾ ਜਾਣਾ ਹੈ। ਹੋਰ ਵੀ ਝੰਡੀ ਦੇ ਵੱਡੇ ਇਨਾਮ ਸਟੇਜ ਤੋਂ ਬੋਲੇ ਗਏ ਆ, ਇਹ ਜੇਤੂ ਪਹਿਲਵਾਨ ਨੂੰ ਦਿੱਤੇ ਜਾਣੇ ਹੈ। ਸਰਦਾਰ ਪਵਿੱਤਰ ਸਿੰਘ ਜੀ ਜੌਲ USA ਵਾਲੇ, ਆਹ ਦੇਖੋ ਅਮਰੀਕਾ 'ਚ ਬੈਠੇ ਅੱਜ ਸਾਰੇ ਨਗਰ ਨੂੰ ਲੱਖ ਲੱਖ ਵਧਾਈਆਂ। ਅੱਜ ਸਿਰੇ ਦੀ ਕੁਸ਼ਤੀ ਲੜ ਰਿਹਾ ਹੈ। ਪਤਾ ਜੀ ਪੰਜਾਬ ਪੁਲਿਸ ਦੇ ਵਿੱਚ ਇੰਸਪੈਕਟਰ ਹੈ ਮੁੰਡਾ, ਭਲਵਾਨੀ 'ਚ ਬੱਲੇ ਬੱਲੇ ਕਰਾ ਰਿਹਾ ਹੈ। ਆਹ ਲੱਗਾ ਹੋਇਆ ਜ਼ੋਰ ਹੈ, ਰੱਖਿਆ ਧੌਣ ਤੇ ਗੋਡਾ, ਪਰ ਹੇਠਲੇ ਪਾਸੇ ਆਹ ਗਾਮਾ ਧੁਲੇਤੇ ਵਾਲਾ, ਉਹ ਵੀ ਸਿਰਾ ਕਰਾ ਰਿਹਾ ਹੈ। ਲੱਗਾ ਹੋਇਆ ਪੂਰਾ ਜ਼ੋਰ ਹੈ, ਜ਼ੋਰ ਜਵਾਨੀ ਦੀ ਖੇਡ ਹੈ। ਆਹ ਫੜਿਆ ਗੱਭਰੂ ਨੌਜਵਾਨ ਨੇ, ਆਹ ਝਾਂਜਰਾਂ ਵਾਲਾ ਗਿੱਟਾ ਕਿ ਤੇਰੇ ਗੁੱਟ ਨੂੰ ਕੜਾ ਸਰਦਾਰਨੀਏ, ਅੱਜ ਡਾਇਮੰਡ ਦੀ ਝਾਂਜਰ ਪਾਵਾਂਗੇ, ਅੱਜ ਤਾਂ ਵਾਕਈ ਬੱਲੇ ਬੱਲੇ ਕਰਾਵਾਂਗੇ।
ਵਾਕਈ ਕਹਿੰਦੇ ਬੱਲੇ ਬੱਲੇ ਹੋ ਰਹੀ ਹੈ, ਕਮਾਲ ਹੋ ਰਹੀ ਹੈ ਮੇਰੇ ਵੀਰੋ। ਮੇਲਾ ਕਹਿੰਦੇ ਤੇਹਿੰਗ ਦਾ ਐਨ ਕਮਾਲ ਹੋ ਰਹੀ ਹੈ। ਉਧਰ ਬਹੁਤ ਬੜਾ ਧੰਨਵਾਦ ਹੈ ਸਾਡੇ ਮਨੀ ਜੱਗਿਆਂ ਵਾਲਾ ਵੀਰ ਸਾਡਾ ਨਾਲ, ਹਨੀ ਜੱਗਿਆਂ ਵਾਲਾ।
ਫੁੱਲਾਂ ਤੋਂ ਖੁਸ਼ ਹੋ ਕੇ ਬੜੇ ਮਾਣ ਸਨਮਾਨ ਕਰ ਰਿਹਾ ਹੈ। ਗੋਪੀ ਭਰਾਸ ਵਾਲਾ ਇਟਲੀ ਵਾਲਾ ਵੀ ਕਹਿੰਦੇ ਮਾਣ ਕਰ ਰਿਹਾ ਮੇਰੇ ਵੀਰੋ। ਐਨ ਮੱਲਾਂ ਦਾ ਜ਼ੋਰ ਲੱਗ ਰਿਹਾ ਦੋਨੇ ਮੱਲਾਂ ਦਰਮਿਆਨ। ਔਰ ਟੱਕਰ ਸਿਰੇ ਦੀ ਹੈ ਤੇ ਮੁੜਕੋ ਮੁੜਕੀ ਹੋ ਗਿਆ ਵੇਖੋ ਜੋੜ ਚੋਬਰਾਂ ਦਾ।
ਆਹ ਕੰਡਾ ਵੀ ਨਹੀਂ ਚੁਭਦਾ ਜਿਸਮ ਕਠੋਰ ਚੋਬਰਾਂ ਦਾ।
ਤੇ ਚੜ੍ਹਦੀ ਉਮਰੇ ਗਰਮ ਖੂਨ ਲਲਕਾਰੇ ਤਾਂ ਵੱਜਦੇ।
ਰਾਜੇ ਖੇਲੇ ਮਰਦ ਮੈਦਾਨਾਂ, ਆ ਡਰ ਕੇ ਨਹੀਂ ਭੱਜਦੇ। ਲਓ ਜੀ, ਸਮਾਂ ਜਿਹੜਾ ਹੈ ਉਹਨਾਂ ਦਿੱਤਾ ਸਮਾਪਤ ਹੈ। ਹੁਣ ਪੁਆਇੰਟ ਤੇ ਕੁਸ਼ਤੀ ਹੋਣੀ ਹੈ ਜੀ। ਹਾਂ, 3 ਮਿੰਟ ਦਾ ਸਮਾਂ, ਪਹਿਲਾਂ ਪੁਆਇੰਟ ਤੇ ਕੁਸ਼ਤੀ। ਜਿਹੜਾ ਮੱਲ ਪਹਿਲਾਂ ਪੁਆਇੰਟ ਬਣਾ ਲੇਗਾ, ਉੱਥੇ ਫੈਸਲਾ। ਅਗਰ 3 ਮਿੰਟ ਦੇ ਵਿੱਚ ਪੁਆਇੰਟ ਨਹੀਂ ਬਣਦਾ, ਫਿਰ ਟਾਸ ਪਵਾ ਕੇ ਇੱਕ ਮੱਲ ਨੂੰ ਟਾਸ ਜਿੱਤੇਗਾ, ਦੂਜੇ ਭਲਵਾਨ ਨੂੰ 2 ਮਿੰਟ ਦਾ ਸਮਾਂ ਪੁਆਇੰਟ ਬਣਾਉਣ ਲਈ ਫਿਰ ਦਿੱਤਾ ਜਾਏਗਾ ਅੰਤਰਰਾਸ਼ਟਰੀ ਰੂਲ ਮੁਤਾਬਕ। ਅੱਜ ਤੇਹੰਗ ਦੀ ਧਰਤੀ ਤੇ ਕੁੰਡੀਆਂ ਦੇ ਸਿੰਘ ਫਸਣ ਵਾਲਾ ਮੁਕਾਬਲਾ ਹੈ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ 41,000 ਦੀ। ਹਾਂ, ਪਹਿਲਾਂ 3 ਮਿੰਟ ਦਾ ਸਮਾਂ ਦਿੱਤਾ ਜਾਣਾ ਹੈ। ਜਿਹੜਾ ਮੱਲ ਪੁਆਇੰਟ ਬਣਾ ਲੇਗਾ, ਗੋਡੇ ਲਵਾ ਦੇਗਾ, ਲੱਕ ਤੇ ਆ ਜਾਏਗਾ, ਪੁਆਇੰਟ ਬਣ ਜਾਏਗਾ। ਅਗਰ 3 ਮਿੰਟ 'ਚ ਦੋਨੋਂ ਮੱਲ ਪੁਆਇੰਟ ਨਹੀਂ ਬਣਾਉਂਦੇ, ਫੇਰ ਟਾਸ ਪਾ ਕੇ।
ਬੁੜੇ ਆਦਮੀ ਆ।
ਮੁੰਡੇ ਬੁੱਢੇ ਕਾ ਬੁੱਢਾ ਹੋ ਗਿਆ।
ਬਹੁਤ ਬਹੁਤ ਧੰਨਵਾਦ ਕਰਦੇ ਜੱਗਾ ਗਾਂਧਰ ਸਾਹਿਬ, ਸਾਡੇ ਖੇਡ ਮੇਲੇ ਦੀ ਜਿੰਦ ਜਾਨ ਹੈ ਸਾਡੇ ਵੀਰਾਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਜੱਜਮੈਂਟ ਰੈਫਰੀ ਸਾਹਿਬ ਦੀ ਹੈ, ਕਿਉਂਕਿ ਲਾਈਵ ਕੈਮਰਾ 'ਚ ਪੂਰੀ ਦੁਨੀਆ 'ਚ ਬੈਠੇ ਸਾਡੇ NRI ਵੀਰ ਇਹਨਾਂ ਕੁਸ਼ਤੀਆਂ ਦਾ ਆਨੰਦ ਮਾਣ ਰਹੇ ਆ, ਪਰ ਜੋ ਸਾਡੇ ਰੈਫਰੀ ਸਾਹਿਬਾਨਾਂ ਦਾ ਡਿਸੀਜਨ ਫੈਸਲਾ ਹੈ, ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਬੜਾ ਜੱਸਾ ਬਾੜੋਵਾਲ ਤੇ ਨਾਲ ਇਧਰਲੇ ਪਾਸੇ ਕਹਿੰਦੇ ਗਾਮਾ ਧੁਲੇਤੇ ਵਾਲਾ। ਹੁਣ 3 ਮਿੰਟ ਦਾ ਸਮਾਂ ਇਸ ਕੁਸ਼ਤੀ ਤੇ ਹੈ। ਬਾਈ, ਝੰਡੀ ਦੀ ਕੁਸ਼ਤੀ ਦੇ ਦੋਨੋਂ ਮੱਲ ਇਰਫਾਨ ਰਾਨੀ ਤੇ ਜੌਂਟੀ ਧੁਲੇਤਾ ਦੋਨੋਂ ਸਟੇਜ ਦੇ ਲਾਗੇ ਆ ਜਾਓ ਜੀ। ਅਸੀਂ 1 ਨੰਬਰ ਦੀ, ਕਿਉਂਕਿ ਹੁਣ 3-4 ਮਿੰਟ ਦੀ ਕੁਸ਼ਤੀ ਰਹਿ ਗਈ ਹੈ, ਇਸ ਤੋਂ ਬਾਅਦ ਝੰਡੀ ਦੀ ਕੱਲੀ ਕੁਸ਼ਤੀ, ਨਗਰ ਖੇੜੇ ਦੀ ਸੁੱਖ ਸ਼ਾਂਤੀ, ਮਾਲ ਡੰਗਰ ਪਸ਼ੂ ਦੀ ਤੰਦਰੁਸਤੀ, ਫਸਲ ਬਾੜੀ ਦੀ ਖੁਸ਼ਹਾਲੀ, ਬਾਹਰ ਬੈਠੇ ਸਾਰੇ NRI ਵੀਰਾਂ ਦੀ ਚੜ੍ਹਦੀ ਕਲਾ ਵਾਸਤੇ।
ਬਈ ਬਾਹਰੋਂ ਨਹੀਂ ਕੋਈ ਵੀ ਆਉਣਾ, ਬਾਹਰੋਂ ਨਹੀਂ। ਇਹ ਗੱਲ ਗਲਤ ਹੈ, ਸਾਡੇ ਪ੍ਰਬੰਧਕ ਵਿੱਚੇ ਹੀ ਆ ਸਾਰੇ ਜਾਣੇ।
ਸਾਡੇ
ਇੱਕ ਹੋਰ ਬੇਨਤੀ ਸਟੇਜ ਵੱਲੋਂ, 3 ਨੰਬਰ ਪਟਕੇ ਦੀ ਜਿਹੜੀ ਕੁਸ਼ਤੀ ਆ, ਉਹਦਾ ਜੋ ਸਨਮਾਨ ਆ, ਇਨਾਮ ਆ, ਉਹ ਲੈਣ ਨਹੀਂ ਆਇਆ ਕੋਈ ਵੀ ਸਟੇਜ ਤੇ। ਪਰ ਬੇਨਤੀ ਉਹ ਆ ਕੇ ਭਾਈ ਲੈ ਜਾਓ 3 ਨੰਬਰ ਪਟਕੇ ਦੀ ਜਿਹੜੀ ਕੁਸ਼ਤੀ ਆ।
ਭਾਈ, 3 ਨੰਬਰ ਦੀ ਜਿਹੜੀ ਕੁਸ਼ਤੀ ਹੋਈ ਸੀ ਦੋਨਾਂ ਪਹਿਲਵਾਨ ਨੂੰ, ਬਾਬਾ ਤੇਗ ਤੇ ਜਸਕਰਨ ਮੱਲ ਮਜਾਰਾ, ਆਪਣਾ ਮਾਨ ਸਨਮਾਨ ਸਾਡੀ ਦੰਗਲ ਕਮੇਟੀ ਤੋਂ। ਲਓ ਜੀ, 3 ਮਿੰਟ ਦਾ ਸਮਾਂ ਇਸ ਕੁਸ਼ਤੀ ਤੇ, ਪਰ ਹੁਣ 3 ਮਿੰਟ 20 ਮਿੰਟ ਵਰਗੇ ਲੰਘਣੇ। ਜਿੱਥੇ ਗਏ ਖੇਡਾਂ ਨਾਲ ਲੈ ਗਏ, ਗਿੱਧਾ ਭੰਗੜਾ ਸ਼ੌਕ ਕਮਾਲ ਦਾ ਏ।
ਆ ਕੇ ਵਿੱਚ ਤੇਂਗ ਦੇ ਵੜਿੰਗ ਤੂੰ ਤੱਕ ਲੈ, ਟੌਰ ਪੰਜਾਬੀਆਂ ਦਾ, ਇਕੱਠ ਪੰਜਾਬੀਆਂ ਦਾ, ਆ ਠਾਠਾਂ ਪਿਆ ਮਾਰਦਾ ਏ। ਅੱਜ ਪੰਜਾਬੀਆਂ ਦਾ ਟੌਰ ਹੈ, ਪੰਜਾਬੀਆਂ ਦਾ ਇਕੱਠ ਹੈ। ਸਾਡੇ ਪ੍ਰੈਸ ਰਿਪੋਰਟਰ ਵੀਰ, ਉਹ ਵੀ ਅੱਜ ਕੱਲ੍ਹ ਪੰਜਾਬ ਦੀਆਂ ਸਾਰੀਆਂ ਅਖਬਾਰਾਂ ਦੇ ਵਿੱਚ ਗੱਲ ਹੋਏਗੀ ਕਿ ਮਾਘੀ ਦੇ ਪਵਿੱਤਰ ਦਿਹਾੜੇ ਤੇ ਤੇਂਗ ਦੀ ਧਰਤੀ ਦੇ ਨਗਰ ਲਈ, ਪੂਰੇ ਪੰਜਾਬ ਲਈ, ਪੂਰੀ ਦੁਨੀਆ ਲਈ ਸੁੱਖ ਸ਼ਾਂਤੀ ਦਾ ਸੁਨੇਹਾ ਦਿੱਤਾ ਹੈ ਤੇ ਵੱਡਾ ਦੰਗਲ ਤੇਂਗ ਦੀ ਧਰਤੀ ਤੇ ਕਰਾਇਆ।
ਵਾਹ, ਇਹ ਕਹਿੰਦੇ ਵੱਡਾ ਦੰਗਲ ਕਹਿੰਦੇ ਤੇਂਗ ਦੀ ਧਰਤੀ ਤੇ ਕਰਵਾਇਆ ਮੇਰੇ ਵੀਰੋ। ਸਾਰੇ ਵੀਰਾਂ ਦਾ, ਨਗਰ ਨਿਵਾਸੀਆਂ ਦਾ, NRI ਭਰਾ ਔਰ ਗ੍ਰਾਮ ਪੰਚਾਇਤ ਦਾ ਬਹੁਤ ਬੜਾ ਧੰਨਵਾਦ ਹੈ। ਔਰ ਕਹਿ ਦਈਏ
ਸਾਰੀ ਗ੍ਰਾਮ ਪੰਚਾਇਤ ਨੂੰ, ਸਾਰੇ ਨਗਰ ਤੇਂਗ ਨੂੰ ਸਾਡੇ NRI ਵੀਰ ਲੱਖ ਲੱਖ ਵਧਾਈਆਂ ਭੇਜਦੇ ਆ ਕਿ ਤੁਸੀਂ ਵਸਦੇ ਰਹੋ ਪੰਜਾਬੀਓ, ਸਾਡਾ ਵਸਦਾ ਧਰਤੀ ਹੈ ਗੁਰੂ ਪੀਰਾਂ ਫਕੀਰਾਂ ਯੋਧਿਆਂ ਸੂਰਬੀਰਾਂ ਦੀ, NRI ਵੀਰਾਂ ਦਾ ਨਗਰ। ਉੱਥੇ ਸਾਡੇ ਵੀਰ ਕੁਲਦੀਪ ਸਿੰਘ ਜੀ ਕੰਗ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ। ਵੱਡੀਆਂ ਜ਼ਿੰਮੇਵਾਰੀਆਂ, ਵੱਡੀਆਂ ਸੇਵਾਵਾਂ ਤੇ ਵੱਡਾ ਮਾਣ ਸਾਡੇ ਦੋਨਾਂ ਕਮੈਂਟਰਾਂ ਵਾਸਤੇ ਕੁਲਦੀਪ ਸਿੰਘ ਜੀ ਕੰਗ, ਉਹਨਾਂ ਦਾ ਵੀ ਧੰਨਵਾਦ ਕਰਦੇ ਆ। ਕੁਸ਼ਤੀ ਆਰ ਪਾਰ ਸਿੰਘ ਜੀ ਖੈਰਾ, ਰਣਜੀਤ ਖੇਲਾ, ਸੁੱਖਾ ਗੁਣਾ ਜੀ, ਆਪਣਾ ਸਤਿਕਾਰ ਜਿਹੜਾ ਹੈ ਸਾਡੀ ਨਗਰ ਪੰਚਾਇਤ ਤੇਂਗ ਵੱਲੋਂ ਵੱਡਾ ਸਤਿਕਾਰ ਤੁਹਾਨੂੰ ਦਿੱਤਾ ਜਾ ਰਿਹਾ। ਬੜਾ ਮਾਣ ਹੈ ਸਾਨੂੰ ਇਲਾਕਾ ਨਿਵਾਸੀਆਂ ਦੇ। ਅੱਜ ਵੱਡੇ ਛਿੰਝ ਮੇਲੇ 'ਚ ਵੱਡੀਆਂ ਰੌਣਕਾਂ ਵੀ ਲਾਈਆਂ, ਇਹ ਵੱਡੇ ਸਤਿਕਾਰ ਵੀ ਉਹਨਾਂ ਦੇ ਅੱਜ ਤੇਂਗ ਦੇ ਦੰਗਲ ਦੇ ਵਿੱਚ ਕੀਤੇ ਜਾ ਰਹੇ ਹੈ। ਅੱਜ ਝੰਡੀ ਦੀ ਵੱਡੀ ਕੁਸ਼ਤੀ ਹੈ, ਆਹ ਲੱਖ ਰੁਪਈਏ ਦੀ ਸਿਰੇ ਦੀ ਕੁਸ਼ਤੀ ਹੈ। ਸਮੁੱਚੀ ਗ੍ਰਾਮ ਪੰਚਾਇਤ ਨਗਰ NRI ਵੀਰਾਂ ਦੇ ਸਹਿਯੋਗ ਦੇ ਨਾਲ ਅੱਜ ਵੱਡਾ ਮਾਣ ਇਸ ਕੁਸ਼ਤੀ ਦੇ ਮੱਲਾਂ ਵਿਚਕਾਰ। ਉਧਰ ਸਾਡੇ ਜੌਹਲ ਫੈਮਿਲੀ ਦਾ ਵੀ ਤਹਿ ਦਿਲੋਂ ਧੰਨਵਾਦ ਕਰਦੇ ਆ। ਕੁਸ਼ਤੀ ਸਿਰੇ ਦੀ ਹੈ, ਉਹ ਮਾਰੀ ਸੱਜੇ ਪੱਟ ਤੇ ਥਾਪੀ, ਕੁਸ਼ਤੀ ਜਿੱਤ ਲਈ ਹੈ।
ਛਿੰਝ ਮੇਲਾ ਸਫਲ ਆ, ਜੋ ਬੋਲੇ ਸੋ ਨਿਹਾਲ।
ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਪਟਕੇ ਦੀ ਕੁਸ਼ਤੀ ਆਰ ਪਾਰ
ਵਧੀਆ ਦਾ ਮੇਲਾ ਸਾਡੇ
ਹੋ ਗਈ। ਬਹੁਤ ਬਹੁਤ ਧੰਨਵਾਦ ਸਾਰਿਆਂ ਦਾ।
2026 ਚ ਸਤਿਗੁਰ ਨਗਰ ਖੇੜੇ ਦੀ ਚੜ੍ਹਦੀ ਕਲਾ ਦੇ ਵਿੱਚ ਅਗਲੇ ਸਾਲ ਵੀ ਕਹਿੰਦੇ ਸਿਰੇ ਦਾ ਛਿੰਝ ਮੇਲਾ ਕਰਾਵਾਂਗੇ। ਉੱਥੇ ਫਿਰ ਸੰਗੀਤ ਧੁਲੇਤਾ ਕ੍ਰਿਸ਼ਨ ਕੋਚ ਸਾਹਿਬ ਦਾ ਵੀ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਵਧੀਆ ਡਿਸਿਪਲਨ ਤੇ ਅਗਲੇ ਸਾਲ ਕਹਿੰਦੇ ਪੰਜਾਬੀਆਂ ਦੀ ਮਾਂ ਖੇਡ ਕਬੱਡੀ ਦਾ ਸਿਰੇ ਦਾ ਟੂਰਨਾਮੈਂਟ ਵੀ।
ਭਾਈ ਜਿਹੜੇ ਜਿਹੜੇ ਖੁਸ਼ ਆ, ਤਾੜੀਆਂ ਆਉਂਦੇ ਸਾਲ ਮਾਂ ਖੇਡ ਕਬੱਡੀ ਦੀਆਂ ਵੀ
ਸਟਾਰਟ ਕਰਾਇਆ ਜਾ ਰਿਹਾ। ਲੱਖ 75 ਦੇ ਵੱਡੇ ਇਨਾਮ ਜਿਹੜੇ ਮੱਲ ਮਜਾਰੇ ਦੇ ਟੂਰਨਾਮੈਂਟ ਦੇ ਵਿੱਚ ਦਿੱਤੇ ਜਾ ਰਹੇ ਆ ਤੇ ਅਗਲੇ ਸਾਲ 26 ਕਹਿੰਦੇ 2026 ਦੇ ਵਿੱਚ
ਥੱਲੇ ਗੱਡੀਆਂ ਵੀ ਆ ਗਈਆਂ। ਮਾਣ ਸਨਮਾਨ ਕਹਿੰਦੇ ਬਾਬਾ ਜੀ ਨੇ ਬਖਸ਼ੇ ਆ ਔਰ ਬਾਬਾ ਫਰੀਦ ਜੀਆਂ ਦੀ ਵੱਡੀ ਕਿਰਪਾ, ਮਾਘੀ ਵਾਲੇ ਦਿਨ ਛਿੰਝ ਮੇਲਾ ਸਫਲ ਹੈ ਔਰ ਤੇਂਗ ਪਿੰਡ ਦਾ ਛਿੰਝ ਮੇਲਾ ਜਿਹੜਾ ਸਫਲ ਹੈ। ਤੀਰਥ ਸਿੰਘ ਜੀ ਜੌਹਲ ਉਹਨਾਂ ਦਾ।
ਭਾਈ ਥੋੜਾ ਬੈਕ ਲਿਓ, ਮਾੜਾ ਬੈਕ ਲਿਓ।
ਸਾਰਿਆਂ ਦਾ ਆਪਾਂ ਬਹੁਤ ਜ਼ਿਆਦਾ ਧੰਨਵਾਦ ਕਰਦੇ ਆ ਔਰ ਮੇਲਾ ਜਿਹੜਾ ਇਸ ਤੋਂ ਵੀ ਵੱਡੇ ਉਪਰਾਲੇ ਹੋਣਗੇ, ਇਸ ਤੋਂ ਵੀ ਵੱਡੇ ਉਪਰਾਲੇ ਜਿਹੜੇ ਕੀਤੇ ਜਾਂਦੇ ਆ। ਬਹੁਤ ਬਹੁਤ ਧੰਨਵਾਦ। ਜੇ ਕਿਸੇ ਨੇ ਸ਼ਾਨ ਖਿਲਾਫ ਮੂੰਹ ਦੇ ਵਿੱਚੋਂ ਗਲਤ ਬੋਲ ਨਿਕਲ ਗਏ ਹੋਣ, ਆਪਣਾ ਵੀਰ ਸਮਝ ਕੇ ਮਾਫ ਕਰੋ। ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।
ਤੁਸੀਂ ਛਿੰਝ ਮੇਲੇ ਵਿੱਚ ਪਟਕੇ ਕੁਸ਼ਤੀ ਤੇ ਕੀ ਕਹਿਣਾ ਚਾਹੁੰਦੇ ਹੋ?
ਆਪਾਂ ਝੰਡੀ ਵਾਲੇ ਪਹਿਲਵਾਨਾਂ ਦਾ ਮਾਣ ਕਰੀਏ ਤੇ ਦੋਨਾਂ ਪਹਿਲਵਾਨਾਂ ਨੂੰ ਸਟੇਜ ਦੇ ਲਾਗੇ ਬੁਲਾਈਏ ਜੀ।
ਹਾਂਜੀ ਜੀ, ਬੇਨਤੀ ਹੈ ਦੋਨੇ ਮੱਲਾਂ ਨੂੰ।
ਨੌਜਵਾਨ ਪੀੜ੍ਹੀ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ, ਨੌਜਵਾਨ ਪੀੜ੍ਹੀ ਜਿਹੜੀ ਪੰਜਾਬ ਦੀ ਆ?
ਜੰਟੀ ਧੁਲੇਤਾ ਤੇ ਇਰਫਾਨ, ਦੋਨਾਂ ਮੱਲਾਂ ਨੂੰ ਲਿਆਓ ਜੀ, ਹੁਣ ਸਟੇਜ ਵੱਲ ਆਉਣ ਦਿਓ। ਜ਼ੋਰ ਕਾਫੀ ਲੱਗਿਆ ਮੱਲਾਂ ਨੂੰ।
ਵੇਟ ਕਰੋ, ਇੱਕ ਫੋਟੋ ਕਰ।
ਹਵਾ ਦਾ ਬੁੱਲਾ ਨਹੀਂ ਲੱਗਣ ਦਿਓ। ਸਿਰੇ ਦਾ ਹੋਇਆ ਹਾਰਾਂ ਜਿੱਤਾਂ ਪ੍ਰਮਾਤਮਾ ਦੇ ਹੱਥ ਵਾਲੀ ਗੱਲ ਹੈ। ਇਰਫਾਨ ਇਰਾਨੀ ਦਾ ਵੀ ਅਸੀਂ ਸਮੁੱਚੀ ਗ੍ਰਾਮ ਪੰਚਾਇਤ ਨਗਰ ਤੇਹੰਗ ਵੱਲੋਂ ਧੰਨਵਾਦ ਕਰਦੇ ਹਾਂ ਤੇ
ਤੁਸੀਂ ਜਿੱਦਾਂ ਜਿਹੜੀਆਂ ਪਿੰਡ ਦੀਆਂ ਸਮਾਜ ਸੇਵੀ ਸੰਸਥਾਵਾਂ, ਕਲੱਬਾਂ ਆ, ਪਿੰਡ ਦੀਆਂ ਨਵੀਆਂ ਪੰਚਾਇਤਾਂ ਬਣੀਆਂ, ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਵੀ ਨੌਜਵਾਨ ਪੀੜ੍ਹੀ ਕੀ ਕੀ ਸਿੱਖਣਾ ਕਰਨਾ ਚਾਹੀਦਾ?
ਫੈਸਲਾ ਕਰਕੇ ਦਿਖਾਇਆ। ਸਾਰੀ ਸੰਗਤ ਦਾ ਇੱਥੇ ਪੁੱਜਣ ਤੇ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।